ਡਾਕਟਰ ਬਲਵਿੰਦ ਮੁੱਖ ਮੰਤਰੀ ਸਾਹਿਬ ਨੇ ਬੋਲਣਾ ਤੁਸੀਂ ਜਰਾਲ ਦੀ ਬਰੀਫ ਦੀ ਇੰਟਰਜੈਕਸ਼ਨ ਕਰ ਲਓ ਦੋ ਬੁਲਾਰੇ ਰਹਿ ਗਏ ਨੇ ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਜੀ ਇਹ ਜਿਹੜਾ ਬਿੱਲ ਹੈ ਨਾ ਜੀ ਇਹਦੇ ਵਿੱਚ ਜੋ ਆਪਾਂ ਨੂੰ ਨਜ਼ਰ ਆਂਦਾ ਔਰ ਜੋ ਨਜ਼ਰ ਨਹੀਂ ਆਂਦਾ ਇੱਕ ਅੰਗਰੇਜ਼ੀ ਦਾ ਸ਼ਬਦ ਹੈ ਰੈਡ ਹੈਰਿੰਗਸ ਤੇ ਮੈਂ ਉਹਦਾ ਪੰਜਾਬੀ ਦਾ ਸ਼ਬਦ ਲੱਭ ਰਿਆ ਸੀ ਮੈਨੂੰ ਮਿਲ ਨਹੀਂ ਰਿਹਾ ਸੀਗਾ ਧੋਖੇਵਾਜ਼ ਟਿਕੜਮਵਾਜ਼ ਡਰਾਮੇਵਾਜ਼ ਬਟ ਫਿਰ ਮੈਨੂੰ ਇੱਕ ਖਾਨਜਾਦ ਆਇਆ ਕਿ ਮੂੰਹ 'ਚ ਰਾਮ ਰਾਮ ਤੇ ਬਗਲ ਵਿੱਚ ਛੁਰੀ ਸਪੀਕਰ ਸਾਹਿਬ ਮੋਛਤਾ ਜੀ ਰਾਮ ਜੀ ਇਹਦਾ ਭਗਵਾਨ ਰਾਮ ਨਾਟ ਕੀ ਸੰਬੰਧ ਹੈ ਜੀ ਉਹ ਤਾਂ ਮਰਜ਼ਾਦਾ ਪ੍ਰਸ਼ੋਤਮ ਸੀਗਾ ਉਹਨਾਂ ਦੀਆਂ ਜਿਹੜੀਆਂ ਵੈਲਿਊ ਸੀ ਉਹਨਾਂ ਨੇ ਗਰੀਬਾਂ ਵਾਸਤੇ ਕੀਤਾ ਉਹਦੇ ਨਾਲ ਅੱਛਾ ਇਹ ਦਿਨ ਹੁਣ ਸੁਣ ਕੇ ਜਾਈਓ ਅਸ਼wini ਜੀ ਤੋਂ ਸਪੀਕਰ ਸਾਹਿਬ ਮੈਂ ਇਹਨਾਂ ਦੇ ਇਹਨਾਂ ਦੇ ਮੂੰਹ ਦੇ ਵਿੱਚ ਰਾਮ ਰਾਮ ਜਿਹੜੀ ਬਗਲ ਵਿੱਚ ਸ਼ੁਰੀਆਂ ਮੈਂ ਉਹਦੀ ਗੱਲ ਕਰਨੀ ਹੈ ਜੀ ਸਰ ਪਹਿਲੀ ਸ਼ੁਰੀ ਤਾਂ ਇਹੀ ਹੈ ਜੀ ਕਿ ਇਹਨਾਂ ਨੇ ਮਹਾਤਮਾ ਦਾ ਦੂਜੀ ਵਾਰੀ ਮਾਰਡਰ ਕਰਤਾ ਜੀ ਠੀਕ ਹੈ ਜੀ ਦੂਜੀ ਜਿਹੜੀ ਛੁਰੀ ਹੈ ਜਿਹੜੀ 125 ਦਿਨ ਵਾਲੀ ਹੈ ਜੀ ਸਰ ਇਹ ਮੈਂ ਥੋੜਾ ਜਿਹਾ ਤੁਹਾਨੂੰ ਡਾਟਾ ਦੇ ਰਿਹਾ ਕਿ 2021 ਦੇ ਵਿੱਚ ਬਜਟ ਸੀਗਾ 61500 ਨੂੰ ਨੋਰਮੇਟਿਵ ਕਹਿੰਦੇ ਆ ਵੀ ਸੈਂਟਰ ਨੇ ਕਹੇਤਾ ਵੀ ਇੰਨਾ ਬਜਟ ਹੋਊਗਾ ਰਿਵਾਈਜ਼ ਬਜਟ ਕਿੰਨਾ ਹੋਇਆ ਜੀ 111500 ਫਾਈਨਲ ਰੀਲੀਜ਼ ਕਿੰਨਾ ਹੋਇਆ 111170 40000 ਤੋਂ ਕਰੋੜ ਜ਼ਿਆਦਾ ਉਹ ਕਿਉਂ ਕਰਨਾ ਪਿਆ ਇਹਨਾਂ ਨੂੰ ਇਟ ਵਾਸ ਡਿਮਾਂਡ ਡਰਿਵਨ ਜਿਹੜਾ ਗ੍ਰਾਮ ਸਭਾ ਨੇ ਜਿੰਨਾ ਬਿੱਲ ਮੰਗਲੇ ਪੈਸੇ ਮੰਗਲੇ ਉਹਨਾਂ ਨੂੰ ਦੇਣੇ ਪੈਣਗੇ ਇਸ ਕਰਕੇ ਇਹਨਾਂ ਨੂੰ ਦੇਣਾ ਪਿਆ ਇਹ ਸਰ ਇਹਨਾਂ ਨੇ ਦੇਖੋ 22 23 ਦੇ ਵਿੱਚ ਸੀਗਾ ਜੀ 73000 ਕਰੋੜ 23 24 ਚ ਇਹਨਾਂ ਨੇ 60000 ਘਟਾਤਾ ਜੀ ਉਹਨੂੰ ਹਾਲਾਂਕਿ ਡਿਮਾਂਡ ਸੀ 98000 ਕਰੋੜ ਦੀ ਲੇਕਿਨ ਇਹਨਾਂ ਨੇ ਉਹਨੂੰ ਅੱਧਾ ਮਤਲਬ ਉਹਦਾ 1/3 ਘਟਾਤਾ ਉਹਨੂੰ 60000 ਕਰੋੜ ਕਰਤਾ ਇਹਨਾਂ ਨੇ ਜੀ ਇਹਨਾਂ ਨੇ ਜਦੋਂ ਬਜਟ ਘਟਾਉਂਦੇ ਆ ਹੁਣ ਜਿਹੜੀ ਇਹ ਸਕੀਮ ਹੈ ਉਹਨੂੰ ਨਾਰਮੇਟਿਵ ਕਹਿੰਦੇ ਆ ਜੀ ਨਾਰਮੇਟਿਵ ਸੈਂਟਰ ਨਾਰਮ ਸੈੱਟ ਕਰ ਦੂਗਾ ਕਿ ਪੰਜਾਬ ਨੂੰ ਇੰਨੇ ਪੈਸੇ ਜਾਣੇ ਆ ਜੀ ਉਹਦੇ ਬਾਰੇ ਸਰ ਇੱਕ ਤਾਂ ਇਹਨਾਂ ਨੇ ਇੱਕ ਜਿਹੜੀ ਹੋਰ ਰੈਡ ਹੈਰਿੰਗ ਹੋ ਹੈਗੀ ਆ ਇਹ ਕਹਿੰਦੇ ਜੱਗੋ ਤੇਰਵੀ ਕਰਤੀ ਜੀ ਇਹਨਾਂ ਨੇ ਕਹਿੰਦੇ ਪਿੰਡ ਤਿੰਨ ਤਰ੍ਹਾਂ ਦੇ ਹੋਣਗੇ A B C ਅੱਗੇ ਸਾਰੇ ਪਿੰਡਾਂ ਦੇ ਬੱਚਿਆਂ ਨੂੰ ਕੰਮ ਮਿਲਦਾ ਸੀਗਾ ਹੁਣ A ਤੇ B ਨੂੰ ਕੱਢ ਦੇਣਗੇ ਜੀ ਔਰ ਉਹਦੇ ਵਿੱਚ ਕੀ ਆ ਸਰ ਆ ਜਿਹੜੇ ਮੇਰੇ ਕਾਂਗਰਸ ਦੇ ਭਰਾ ਬੈਠੇ ਆ ਇਹਨਾਂ ਨੂੰ ਇਹਨਾਂ ਨੂੰ ਥੋੜਾ ਜਿਹਾ ਆਪਣੀ ਪੀੜ੍ਹੀਦਾਰਲੇ ਸੋਟਾ ਫੇਰਨਾ ਚਾ ਪੰਜਾਬ ਦਾ ਇਹਨਾਂ ਨੇ 350 ਕਰੋੜ ਰੁਪਇਆ ਮਟੀਰੀਅਲ ਦਾ ਦੇਣਾ ਉਹ ਦਿੱਤਾ ਨਹੀਂ ਹੈ ਪਿਛਲੇ 2 ਸਾਲ ਤੋਂ 1.5-2 ਸਾਲ ਤੋਂ ਪਟਿਆਲੇ ਵਿੱਚ 3 ਸਾਲ ਤੋਂ ਜਦੋਂ ਤੁਸੀਂ ਮਟੀਰੀਅਲ ਨਹੀਂ ਦਿਓਗੇ ਜੀ ਲੇਬਰ ਕੰਮ ਕਿਦਾਂ ਕਰੇਗੀ ਜੀ ਉਹ ਸਰ ਪੰਜਾਬ ਦੇ ਵਿੱਚ ਹੜਾ ਹੈ ਜਿੱਥੇ ਹੜ ਹੁੰਦੇ ਆ ਜਿੱਥੇ ਕੁਦਰਤੀ ਆਫਤ ਹੁੰਦੀ ਹੈ ਉੱਥੇ 100 ਦੀ ਬਜਾਏ 150 ਦਾ ਕੰਮ ਦੇਣਾ ਹੁੰਦਾ ਇਹਨਾਂ ਨੇ ਬਿਹਾਰ ਨੂੰ ਕਿੰਨੇ ਪੈਸੇ ਦਿੱਤੇ ਜੀ ਇਸ ਸਾਲ 'ਚ 1370 ਕਰੋੜ ਇਹਨਾਂ ਦੀ ਜਿਹੜੇ ਇਹ ਜਿੱਥੇ ਹਾੜ ਆਉਂਦੇ ਆ ਕੁਦਰਤੀ ਆਫਤਾਂ ਦੀ ਉੱਥੇ ਨਹੀਂ ਦਿੰਦੇ ਜਿੱਥੇ ਇਲੈਕਸ਼ਨ ਆਉਂਦੀ ਆ ਇਹ ਕਰਨਾ ਚਾਹੁੰਦੇ ਆ ਸਰ ਇਹ ਦੂਜੀ ਵਾਰ ਹੈ ਡੈਰਿੰਗ ਹੈ ਜੀ ਇਹ ਮੇਰੇ ਜਿਹੜੇ ਭਰਾ ਬੈਠੇ ਆ ਸਾਹਮਣੇ ਇਹ ਕਹਿੰਦੇ ਹਰਿਆਣਾ ਗਿਆ ਜੀ ਚਲੋ ਜਾਣ ਦਿਓ ਮਹਾਰਾਸ਼ਟਰ ਗਿਆ ਚਲੋ ਜਾਣ ਦਿਓ ਬਿਹਾਰ ਗਿਆ ਚਲੋ ਜਾਣ ਦਿਓ ਇਹ ਤਾਂ ਹੋਵਾਦੀ ਜਿਹੜਾ ਇੱਕ ਬੰਦਾ ਉਹਦੇ ਪਹਾੜ ਦੇ ਉੱਤੇ ਗੱਡੀ ਰਿਵਰਸ ਕਰ ਰਿਹਾ ਸੀ ਉਹਨੇ ਇੱਕ ਬੰਦਾ ਜਿਹੜਾ ਪ੍ਰਧਾਨ ਦੀ ਗੱਲ ਲਈ ਮੈਂ ਕਰਦਾ ਇਹਨਾਂ ਦੇ ਦੀ ਉਹਨਾਂ ਨੇ ਅੜ ਜਾਣ ਜਿਆ ਬੰਦਾ ਇੱਕੜਾ ਕੀਤਾ ਹੋਇਆ ਸੀ ਉਹਨੂੰ ਕਹਿੰਦਾ ਗੱਡੀ ਵਾਪਸ ਕਰਾ ਉਹ ਕਹਿੰਦਾ ਆਣ ਦੇ ਆਣ ਦੇ ਉਹ ਜਦੋਂ ਫਾਰ ਤੋਂ نیچے ਗਈ ਕਹਿੰਦਾ ਹੁਣ ਤਾਂ ਬ੍ਰੇਕ ਨਹੀਂ ਲੱਗਣੀ ਕਹਿੰਦਾ ਚੱਲ ਫਿਰ ਹੁਣ ਜਾਣ ਦੇ ਇਹਨਾਂ ਨੇ ਕਿਆ ਰਾਣਾ ਜਾਣ ਦੇ ਸਾਰੇ ਜਾਣਦੇ ਹੋ ਵਾਰੀ ਵਾਰੀ ਇਹ ਸਰ ਜਿਹੜੇ ਪੈਸੇ ਐਦਾਂ ਦੇਣਗੇ ਵੀ ਜਿੱਥੇ ਇਲੈਕਸ਼ਨ ਹੋਏਗੀ ਉੱਥੇ ਦੇਣਗੇ ਇਹ ਨੋਰਮੇਟਿਵ ਦਾ ਮਕਸਦ ਹੈ ਜੇ 125 ਦਿਨ ਕਹਿੰਦੇ ਆ ਇਹ ਤਾਂ ਇਹ ਅਧਿਕਾਰਗ੍ਰਾਮ ਸਾਹਿਬ ਨੂੰ ਦਿਓ ਨਾ ਉਹਨਾਂ ਨੂੰ ਪਤਾ ਕਿਹੜੀ ਗਲੀ ਬਣਣੀ ਆ ਕਿਸੇ ਦਾ ਛੱਪੜ ਠੀਕ ਹੋਣਾ ਕੋਈ ਸ਼ੱਡ ਬਣਨਾ ਤੇ ਇਹ ਪੈਸੇ ਇਹ ਉਹਨਾਂ ਨੂੰ ਦਿਓ ਸਰ ਇਹਨਾਂ ਨੇ ਸਾਡੇ ਨਾਲ ਐਨਐਚਐਮ ਚ ਕੀਤਾ ਇਹਨਾਂ ਨੇ ਸਾਡੇ 302 ਕਰੋੜ ਰੁਪਏ ਦੇਣੇ ਆ ਜੀ ਕਹਿੰਦੇ 105 ਕਰੋੜ ਦੇਣਾ ਦੀ ਜਿਹੜਾ ਯੂਸ਼ਮਨ ਭਾਰਤ ਆ ਜਿਹੜਾ ਪ੍ਰਾਈਮ ਪ੍ਰਧਾਨ ਮੰਤਰੀ ਜਨ ਰੋਗਿਆ ਯੋਜਨਾ ਇਸ ਤੇ 105 ਕਰੋੜ ਹੀ ਦੇਣਾ ਐੰਨੇ ਹੀ ਪੈਸੇ ਆ ਇਹਨਾਂ ਨੇ ਜਦੋਂ ਇਹਨਾਂ ਨੇ ਡਿਸਾਈਡ ਕਰਨਾ ਵੀ ਕਿਹੜੇ ਸਟੇਟ 'ਚ ਹੋਊਗਾ ਕਿਹੜੇ ਜ਼ਿਲ੍ਹੇ 'ਚ ਹੋਊਗਾ ਤਾਂ ਫਿਰ ਲੋਕਾਂ ਦੇ ਕੋਲ ਕੀ ਰਹਿ ਗਿਆ ਜੀ ਜਿਹੜੇ ਗਰੀਬਾਂ ਨੇ ਗ੍ਰਾਮ ਸਭਾ ਦਾ ਸਟੇਟਸ ਦਾ ਦਲਿਤਾਂ ਦੇ ਜਿਹੜਾ ਡਾਕਾ ਮਾਰਿਆ ਸਰ ਉਸ ਤੋਂ ਜਿਹੜੀਆਂ ਰੈਡ ਹੈਰਿੰਗਸ ਐ ਇਹਨਾਂ ਨੂੰ ਪੜਨ ਦੀ ਲੋੜ ਐ ਸਮਝਣ ਦੀ ਲੋੜ ਐ ਔਰ ਮੈਂ ਇਹਨਾਂ ਨੂੰ ਇੱਕ ਗੱਲ ਦੱਸ ਕੇ ਹੀ ਦਵਾਨਾ ਸਰ ਮੈਂ 13 ਮਹੀਨੇ ਬਾਰਡਰ ਤੇ ਬੈਠਾ ਸੀ ਮੈਂ ਆਖਰੀ ਗੱਲ ਕਰ ਰਿਹਾ ਕਿਸਾਨ ਉੱ ਆਪਣੀ ਬੋਲਤੀ ਬੰਦ ਕਰਾ ਕੇ ਇਹਨਾਂ ਦੀ ਆਏ ਸੀ ਔਰ ਕਾਨੂੰਨ ਵਾਪਸ ਕਰਾ ਕੇ ਆਏ ਸੀਗੇ ਇਹ ਸਮਾਂ ਆ ਗਿਆ ਕਿਉਂਕਿ ਬਿਜਲੀ ਸੋਧ ਬਿੱਲ ਬੀਜ ਬਿੱਲ ਇੱਕ ਕੜੀ ਹੈ ਗਰੀਬਾਂ ਨੂੰ ਜਿਹੜਾ ਹੈਗਾ ਹੋਰ ਗਰੀਬ ਕਰਨ ਦੀ ਕਿਸਾਨ ਤੇ ਮਜ਼ਦੂਰ ਨੂੰ ਮਾਰਨ ਦੀ ਇਹਨਾਂ ਨੂੰ ਸਾਬਕ ਸਿਖਾਣਾ ਪਏਗਾ ਜੀ ਇਹਨਾਂ ਨੂੰ ਭਾਜਪਾ ਨੂੰ ਲਾਈਨ ਤੇ ਟੈਕ ਕਰਨਾ ਪਏਗਾ ਬਹੁਤ ਬਹੁਤ ਧੰਨਵਾਦ ਡਾਕਟਰ ਬਲਬੀਤ ਮੁੜ ਕੇ ਮੁੱਖ ਮੰਤਰੀ ਸਾਹਿਬ ਨੇ ਬੋਲਣਾ ਤੁਸੀਂ ਜੇਰਾ ਆਪਦੀ ਬਰੀਫ ਦੀ ਇੰਟਰਜੈਕਸ਼ਨ ਕਰ ਲਓ ਦੋ ਬੁਲਾਰੇ ਰਹਿ ਗਏ ਨੇ ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਜੀ ਇਹ ਜਿਹੜਾ ਬਿੱਲ ਹੈ ਨਾ ਜੀ ਇਹਦੇ ਵਿੱਚ ਜੋ ਆਪਾਂ ਨੂੰ ਨਜ਼ਰ ਆਂਦਾ ਔ ਇੱਕ ਅੰਗਰੇਜ਼ੀ ਦਾ ਸ਼ਬਦ ਆ ਰੈਡ ਹੈਰਿੰਗਸ ਤੇ ਮੈਂ ਉਹਦਾ ਪੰਜਾਬੀ ਦਾ ਸ਼ਬਦ ਲੱਭ ਰਿਹਾ ਸੀ ਮੈਨੂੰ ਮਿਲ ਨਹੀਂ ਰਿਹਾ ਸੀਗਾ ਧੋਖੇਵਾਜ਼ ਟਿਕੜਮਵਾਜ਼ ਡਰਾਮੇਵਾਜ਼ ਪਰ ਫਿਰ ਮੈਨੂੰ ਇੱਕ ਖਾਨਜਾਦ ਆਇਆ ਕਿ ਮੂੰਹ 'ਚ ਰਾਮ ਰਾਮ ਤੇ ਬਗਲ ਵਿੱਚ ਛੁਰੀ ਸਪੀਕਰ ਸਾਹਿਬ ਮੋਛਤਾ ਜੀ RAM ਜੀ ਇਹਦਾ ਭਗਵਾਨ ਰਾਮ ਨਾਲ ਕੀ ਸੰਬੰਧ ਹੈ ਜੀ ਉਹ ਤਾਂ ਮਰਜਾਦਾ ਪ੍ਰਸ਼ੋਤਮ ਸੀਗਾ ਹੁਣ ਉਹਨਾਂ ਦੀਆਂ ਜਿਹੜੀਆਂ ਵੈਲਿਊ ਸੀ ਉਹਨਾਂ ਨੇ ਗਰੀਬਾਂ ਵਾਸਤੇ ਕੀਤਾ ਉਹਦੇ ਨਾਲ ਅੱਛਾ ਇਹ ਦੇ ਨਾਲ ਹੁਣ ਸੁਣ ਕੇ ਜਾਈਓ ਅਸ਼ੋਨੀ ਜੀ ਤੋਂ ਮੈਂ ਸਪੀਕਰ ਸਾਹਿਬ ਮੈਂ ਇਹਨਾਂ ਦੇ ਇਹਨਾਂ ਦੇ ਮੂੰਹ ਦੇ ਵਿੱਚ ਰਾਮ ਰਾਮ ਜਿਹੜੀ ਬਗਲ ਵਿੱਚ ਸ਼ੁਰੀਆਂ ਨੇ ਉਹਦੀ ਗੱਲ ਕਰਨੀ ਹੈ ਜੀ ਸਰ ਪਹਿਲੀ ਛੁਰੀ ਤਾਂ ਇਹ ਹੀ ਹੈ ਜੀ ਕਿ ਇਹਨਾਂ ਨੇ ਮਹਾਤਮਾ ਦਾ ਦੂਜੀ ਵਾਰੀ ਮਾਰਡਰ ਕਰਤਾ ਜੀ ਠੀਕ ਹੈ ਜੀ ਦੂਜੀ ਜਿਹੜੀ ਛੁਰੀ ਹੈ ਜਿਹੜੀ 125 ਦਿਨ ਵਾਲੀ ਹੈ ਜੀ ਸਰ ਇਹ ਮੈਂ ਥੋੜਾ ਜਿਹਾ ਤੁਹਾਨੂੰ ਡਾਟਾ ਦੇ ਰਿਹਾ ਕਿ 2021 ਦੇ ਵਿੱਚ ਬਜਟ ਸੀਗਾ 65500 ਨੂੰ ਨੋਰਮੇਟਿਵ ਕਹਿੰਦੇ ਆ ਵੀ ਸੈਂਟਰ ਨੇ ਕਹੇਤਾ ਵੀ ਇੰਨਾ ਬਜਟ ਹੋਊਗਾ ਰਿਵਾਈਜ਼ ਬਜਟ ਕਿੰਨਾ ਹੋਇਆ ਜੀ 111500 ਫੰਡ ਰੀਲੀਜ਼ ਕਿੰਨਾ ਹੋਇਆ 111170 40000 ਤੋਂ ਕਰੋੜ ਜ਼ਿਆਦਾ ਉਹ ਕਿਉਂ ਕਰਨਾ ਪਿਆ ਇਹਨਾਂ ਨੂੰ ਇਟ ਵਾਸ ਡਿਮਾਂਡ ਡਰਿਵਨ ਜਿਹੜਾ ಗ್ರಾಮ ਸਭਾ ਨੇ ਜਿੰਨਾ ਬਿੱਲ ਪੈਸੇ ਮੰਗਲੇ ਉਹਨਾਂ ਨੂੰ ਦੇਣੇ ਪੈਣਗੇ ਇਸ ਕਰਕੇ ਇਹਨਾਂ ਨੂੰ ਦੇਣਾ ਪਿਆ ਇਹ ਸਰ ਇਹਨਾਂ ਨੇ ਦੇਖੋ 22 23 ਦੇ ਵਿੱਚ ਸੀਗਾ ਜੀ 73000 ਕਰੋੜ 23 24 ਚਰਨ ਨੇ 60000 ਘਟਾਤਾ ਜੀ ਉਹਨੂੰ ਹਾਲਾਂਕਿ ਡਿਮਾਂਡ ਸੀ 98000 ਕਰੋੜ ਦੀ ਲੇਕਿਨ ਇਹਨਾਂ ਨੇ ਉਹਨੂੰ ਅੱਧਾ ਮਤਲਬ ਉਹਦਾ 1/3 ਘਟਾਤਾ ਉਹਨੂੰ 60000 ਕਰੋੜ ਕਰਤਾ ਇਹਨਾਂ ਨੇ ਜੀ ਇਹਨਾਂ ਨੇ ਜਦੋਂ ਬਜਟ ਘਟਾਉਂਦੇ ਆ ਹੁਣ ਜਿਹੜੀ ਇਹ ਸਕੀਮ ਹੈ ਉਹਨੂੰ ਨਾਰਮੇਟਿਵ ਕਹਿੰਦੇ ਆ ਜੀ ਨਾਰਮੇਟਿਵ ਸੈਂਟਰ ਨਾਰਮ ਸੈੱਟ ਕਰ ਦੂਗਾ ਕਿ ਪੰਜਾਬ ਨੂੰ ਇੰਨੇ ਪੈਸੇ ਜਾਣੇ ਆ ਜੀ ਉਹਦੇ ਬਾਰੇ ਸਰ ਇੱਕ ਤਾਂ ਇਹਨਾਂ ਨੇ ਇੱਕ ਜਿਹੜੀ ਹੋਰ ਰੈਡ ਹੈਰਿੰਗ ਹੋ ਹੈਗੀ ਆ ਇਹ ਕਹਿੰਦੇ ਜੱਗੋ 13ਵੀਂ ਕਰਤੀ ਜੀ ਇਹਨਾਂ ਨੇ ਕਹਿੰਦੇ ਪਿੰਡ ਤਿੰਨ ਤਰ੍ਹਾਂ ਦੇ ਹੋਣਗੇ A B C ਅੱਗੇ ਸਾਰੇ ਪਿੰਡਾਂ ਦੇ ਬੱਚਿਆਂ ਨੂੰ ਕੰਮ ਮਿਲਦਾ ਸੀਗਾ ਹੁਣ ਇਹ ਤੇ ਬੀ ਨੂੰ ਕੱਢ ਦੇਣਗੇ ਜੀ ਔਰ ਉਹਦੇ ਵਿੱਚ ਕੀ ਆ ਸਰ ਆ ਜਿਹੜੇ ਮੇਰੇ ਕਾਂਗਰਸ ਦੇ ਭਰਾ ਬੈਠੇ ਆ ਇਹਨਾਂ ਨੂੰ ਇਹਨਾਂ ਨੂੰ ਥੋੜਾ ਜਿਹਾ ਆਪਣੀ ਪੀੜ੍ਹੀਦਾਰਲੇ ਸੋਟਾ ਫੇਰਨਾ ਚਾਹੀਦਾ ਸਰ ਪੰਜਾਬ ਦਾ ਇਹਨਾਂ ਨੇ 350 ਕਰੋੜ ਰੁਪਇਆ ਮਟੀਰੀਅਲ ਦਾ ਦੇਣਾ ਉਹ ਦਿੱਤਾ ਨਹੀਂ ਆ ਪਿਛਲੇ 2 ਸਾਲ ਤੋਂ 1.5-2 ਸਾਲ ਤੋਂ ਪਟਿਆਲੇ ਵਿੱਚ 3 ਸਾਲ ਤੋਂ ਜਦੋਂ ਤੁਸੀਂ ਮਟੀਰੀਅਲ ਨਹੀਂ ਦਿਓਗੇ ਜੀ ਲੇਬਰ ਕੰਮ ਕਿਦਾਂ ਕਰੇਗੀ ਜੀ ਉਹ ਸਰ ਪੰਜਾਬ ਦੇ ਵਿੱਚ ਹਾੜ ਆਏ ਜਿੱਥੇ ਹਾੜ ਆਂਦੇ ਆ ਜਿੱਥੇ ਕੁਦਰਤੀ ਆਫਤ ਹੁੰਦੀ ਆ ਉਥੇ 100 ਦੀ ਬਜਾਇਆ 150 ਦਾ ਕੰਮ ਦੇਣਾ ਹੁੰਦਾ ਇਹਨਾਂ ਨੇ ਬਿਹਾਰ ਨੂੰ ਕਿੰਨੇ ਪੈਸੇ ਦਿੱਤੇ ਜੀ ਇਸ ਸਾਲ ਚ 1370 ਕਰੋੜ ਇਹਨਾਂ ਦੀ ਜਿਹੜੇ ਇਹ ਜਿੱਥੇ ਹਾੜ ਆਉਂਦੇ ਆ ਕੁਦਰਤੀ ਆਫਤਾਂ ਆਂਦੀ ਆ ਉਥੇ ਨਹੀਂ ਦਿੰਦੇ ਜਿੱਥੇ ਇਲੈਕਸ਼ਨ ਆਂਦੀ ਆ ਇਹ ਕਰਨਾ ਚਾਹੁੰਦੇ ਆ ਸਰ ਇਹ ਦੂਜੀ ਵਾਰ ਹੈ ਡੈਰ ਰਹੇਗੇ ਜੀ ਇਹ ਮੇਰੇ ਜਿਹੜੇ ਭਰਾ ਬੈਠੇ ਆ ਸਾਹਮਣੇ ਇਹ ਕਹਿੰਦੇ ਹਰਿਆਣਾ ਗਿਆ ਜੀ ਚਲੋ ਜਾਣ ਦਿਓ ਮਹਾਰਾਸ਼ਟਰ ਗਿਆ ਚਲੋ ਜਾਣ ਦਿਓ ਬਿਹਾਰ ਗਿਆ ਚਲੋ ਜਾਣ ਦਿਓ ਇਹ ਤਾਂ ਹੋਵਾ ਦੀ ਜਿਹੜਾ ਇੱਕ ਬੰਦਾ ਉਹਦੇ ਪਹਾੜ ਦੇ ਉੱਤੇ ਗੱਡੀ ਰਿਵਰਸ ਕਰ ਰਿਹਾ ਸੀ ਉਹਨੇ ਇੱਕ ਬੰਦਾ ਜਿਹੜਾ ਪ੍ਰਧਾਨ ਦੀ ਗੱਲ ਲਈ ਮੈਂ ਕਰਦਾ ਇਹਨਾਂ ਦੇ ਦੀ ਉਹਨਾਂ ਨੇ ਅੜਜਾਂਡ ਜਿਹਾ ਬੰਦਾ ਇੱਕੜਾ ਕੀਤਾ ਹੋਇਆ ਸੀ ਉਹਨੂੰ ਕਹਿੰਦਾ ਗੱਡੀ ਵਾਪਸ ਕਰਾ ਉਹ ਕਹਿੰਦਾ ਆਣ ਦੇ ਆਣ ਦੇ ਉਹ ਜਦੋਂ ਫਾਰ ਤੋਂ نیچے ਗਈ ਕਹਿੰਦਾ ਹੁਣ ਤਾਂ ਬ੍ਰੇਕ ਨਹੀਂ ਲੱਗਣੀ ਕਹਿੰਦਾ ਚੱਲ ਫਿਰ ਹੁਣ ਜਾਣ ਦੇ ਇਹਨਾਂ ਨੇ ਕਹਿਆ ਰਾਣਾ ਜਾਣ ਦੇ ਸਾਰੇ ਜਾਣ ਦੇ ਉਹ ਵਾਰੀ ਵਾਰੀ ਇਹ ਸਰ ਜਿਹੜੇ ਪੈਸੇ ਐਦਾਂ ਦੇਣਗੇ ਵੀ ਜਿੱਥੇ ਇਲੈਕਸ਼ਨ ਹੋਏਗੀ ਉੱਥੇ ਦੇਣਗੇ ਇਹ ਨਾਰਮੇਟਿਵ ਦਾ ਮਕਸਦ ਹੈ ਜੇ 125 ਦਿਨ ਕਹਿੰਦੇ ਆ ਇਹ ਤਾਂ ਇਹ ਅਧਿਕਾਰ ਗ੍ਰਾਮ ਸਭਾ ਨੂੰ ਦਿਓ ਨਾ ਉਹਨਾਂ ਨੂੰ ਪਤਾ ਕਿਹੜੀ ਗਲੀ ਬਣਣੀ ਆ ਕਿਸੇ ਦਾ ਛੱਪੜ ਠੀਖਾਉਣਾ ਕੋਈ ਸ਼ੱਡ ਬਣਦਾ ਤੇ ਇਹ ਪੈਸੇ ਇਹ ਉਹਨਾਂ ਨੂੰ ਦਿਓ ਸਰ ਇਹਨਾਂ ਨੇ ਸਾਡੇ ਨਾਲ ਐਨਐਚਐਮ ਚ ਕੀਤਾ ਇਹਨਾਂ ਨੇ ਸਾਡੇ 302 ਕਰੋੜ ਰੁਪਏ ਦੇਣੇ ਆ ਜੀ ਕਹਿੰਦੇ ਇਸ ਤਾਂ 105 ਕਰੋੜ ਦੇਣਾ ਦੀ ਜਿਹੜਾ ਯੂਸ਼ਮਨ ਭਾਰਤ ਆ ਜਿਹੜਾ ਪ੍ਰਾਈਮ ਪ੍ਰਧਾਨ ਮੰਤਰੀ ਜਨ ਅਰੋਗਿਆ ਯੋਜਨਾ ਇਸ ਤਾਂ 105 ਕਰੋੜ ਹੀ ਦੇਣਾ ਐਨੇ ਹੀ ਪੈਸੇ ਆ ਇਹਨਾਂ ਨੇ ਜਦੋਂ ਇਹਨਾਂ ਨੇ ਡਿਸਾਈਡ ਕਰਨਾ ਵੀ ਕਿਹੜੇ ਸਟੇਟ ਚ ਹੋਊਗਾ ਕਿਹੜੇ ਜ਼ਿਲ੍ਹੇ ਚ ਹੋਊਗਾ ਤਾਂ ਫਿਰ ਲੋਕਾਂ ਦੇ ਕੋਲ ਕੀ ਰਹਿ ਗਿਆ ਜੀ ਜਿਹੜੇ ਗਰੀਬਾਂ ਨੇ ਗ੍ਰਾਮ ਸਭਾ ਦਾ ਸਟੇਟਸ ਦਾ ਦਲਿਤਾਂ ਦੇ ਜਿਹੜਾ ਡਾਕਾ ਮਾਰ ਰਿਹਾ ਸਰ ਉਸ ਤੋਂ ਜਿਹੜੀਆਂ ਰੈਡ ਹੈਰਿੰਗਸ ਐ ਉਹਨਾਂ ਨੂੰ ਪੜਨ ਦੀ ਲੋੜ ਐ ਸਮਝਣ ਦੀ ਲੋੜ ਐ ਔਰ ਮੈਂ ਇਹਨਾਂ ਨੂੰ ਇੱਕ ਗੱਲ ਦੱਸ ਕੀ ਹੰਦਵਾਨਾ ਸਰ ਮੈਂ 13 ਮਹੀਨੇ ਬਾਰਡਰ ਤੇ ਬੈਠਾ ਸੀ ਮੈਂ ਆਖਰੀ ਗੱਲ ਕਰ ਰਿਹਾ ਕਿਸਾਨ ਉੱਥੇ ਬੈਠੇ ਸੀ ਆਪਣੀ ਬੋਲਤੀ ਬੰਦ ਕਰਾ ਕੇ ਉਹਨਾਂ ਦੀ ਆਏ ਸੀ ਔਰ ਕਾਨੂੰਨ ਵਾਪਸ ਕਰਾ ਕੇ ਆਏ ਸੀਗੇ ਇਹ ਸਮਾਂ ਆ ਗਿਆ ਕਿਉਂਕਿ ਬਿਜਲੀ ਸੋਧ ਬਿੱਲ ਬੀਜ ਬਿੱਲ ਇਹ ਇੱਕ ਕੜੀ ਐ ਗਰੀਬਾਂ ਨੂੰ ਜਿਹੜਾ ਹੈਗਾ ਹੋਰ ਗਰੀਬ ਕਰਨ ਦੀ ਕਿਸਾਨ ਤੇ ਮਜ਼ਦੂਰ ਨੂੰ ਮਾਰਨ ਦੀ ਇਹਨਾਂ ਨੂੰ ਸਾਬਕ ਸਿਖਾਣਾ ਪਏਗਾ ਜੀ ਇਹਨਾਂ ਨੂੰ ਭਾਜਪਾ ਨੂੰ ਲਾਈਨ ਤੇ ਲਿਆ ਕੇ ਧੰਨਵਾਦ ਧ